ਆਜਾ ਮੁਝੇ ਆਜਾ ਆ ਭਾਈ ਇੱਥੇ ਮੇਰੀ ਸੁਣਦਾ ਹੁਣ 850 ਰਿਆ ਪ੍ਰਸ਼ਾਸਨ ਦੇ ਨਾਲ ਮੈਂ ਕਹਿਣਾ ਮੈਂ ਕਹਿਣਾ ਵਾਲੀਆ ਸਾਹਿਬ ਅਰਿਆ ਵੀ ਟਾਈਮ ਹੈ ਪੁਰਾਣੇ ਬਣੇ ਅਸੀਂ ਜੇ ਕਿਹਾ ਤੇ ਵੰਗਾਰ ਕੇ ਚੱਲ ਜਾਈਂ ਤੂੰ ਮਾਰਨਾ ਤੇ ਪਿੱਛੇ ਆ ਜਾ ਨਹੀਂ ਪਿਆਰ ਨਾਲ ਨਹੀਂ ਪਿਆਰ ਨਾਲ ਫਿਰ ਕੋਈ ਤਰੀਕਾ ਥੋੜਾ ਡਾੜੇ ਬੜਾ ਤੋਂ ਬੈਠੇ ਅਸੀਂ ਬੈਠੇ ਅਸੀਂ ਬੈਠੇ ਬਣਦੇ ਆ ਅਸੀਂ ਬੈਠੇ ਆਜੋ ਤੁਹਾਨੂੰ ਨਹੀਂ ਪਤਾ ਮੇਰਾ ਅਸੀਂ ਜਾਵਾਂ ਇੱਥੇ ਆਹੇ ਅਸੀਂ ਪੱਠੇਵੜਾ ਨਹੀਂ ਆ ਗਏ ਉਹ ਜੀ ਮੈਂ ਮੈਂ ਕੀ ਆਖਿਆ ਵਾਲੀਆ ਸਾਹਿਬ ਪਿੱਛੇ ਜੋ ਨਹੀਂ ਜਾਂਦੇ ਤੁਹਾਨੂੰ ਵੀ ਨਹੀਂ ਪਛਾਣ ਨਹੀਂ ਤੁਸੀਂ ਇੱਥੇ ਰੁਕ ਜਾ ਰਹੀ ਆ ਮੈਂ ਕਹਿੰਦਾ ਹੀ ਰੁਕ ਜਾਓ ਡੀਐਸਪੀ ਸਾਹਿਬ ਐਸਐਸਪੀ ਸਾਹਿਬ ਨੂੰ ਦੱਸੋ ਇਹਨਾਂ ਨੂੰ ਅਸੀਂ ਫੁੱਦੂ ਨਹੀਂ ਆ ਗਏ ਹਾਇਰ ਮੁੰਡੇ ਪਿੱਛੇ ਟੇੜਾ ਮੁੰਡੇ ਖੁੱਲੇ ਖੁੱਲੇ ਮੈਂ ਪਿੱਛੇ ਹਟ ਜਾ ਪਿੱਛੇ ਆ ਖੁੱਲੇ ਆ ਸਾਡੇ ਵੇਖ ਨਹੀਂ ਦੱਸ ਹੈਗੀ ਅਸੀਂ ਅਸੀਂ ਕਹਿੰਦੇ ਰੁਕ ਲਓ ਇਹ ਨਹੀਂ ਛੇੜ ਕਰਦੇ ਨਹੀਂ ਇਹ ਅਜਨਾਲਾ ਆ ਗਲ ਗਲਤ ਆ ਸਿੱਖ ਇਹ ਗਲਤ ਮੈਂਨੇ ਪਿੱਛੇ ਹਟ ਜਾ ਤੂੰ ਸਾਨੂੰ ਜਾਣਦਾ ਨਹੀਂ ਤੁਸੀਂ ਕਿਹਾ ਨਹੀਂ ਬਾਲੀਆ ਸਾਹਿਬ ਪਹਿਲੀ ਵਾਰ ਮੈਚ ਪਿਆ ਮੈਂਨੇ ਪਿੱਛੇ ਹਟ ਜਾ ਨਹੀਂ ਨਹੀਂ ਅੱਗੇ ਵਧ ਲੈ ਚਲੋ ਫਿਰ ਫਿਰ ਪਿੱਛੇ ਚੱਲ ਜਾ ਚੱਲ ਜਾ ਪਿੱਛੇ ਫਿਰ ਪਿੱਛੇ ਜਾ ਉਹ ਕਹਿੰਦਾ ਸਾਡੀ ਜੜਾ ਪਿੱਛੇ ਆ ਜਾ ਆਪਣੇ ਪਿੱਛਾ ਆ ਭਗਵਾਨ ਤਬਾਨ ਭਗਵਾਨ ਤਮਾਨ ਸਰਕਾਰ ਇਸ ਟਾਈਮ ਦੇ ਤ ਤੂੰ ਦੇਖ ਸਕਦੇ ਗਾੜੀ ਜਾਣਾ ਗਾੜੀ ਜਾਂਦੇ ਨੂੰ ਮੈਂ ਕਹਿੰਦਾ ਨਹੀਂ ਜਾਣਾ ਗਾੜੀ ਪਿੱਛੇ ਹਟ ਜਾ ਪਿੱਛੇ ਲੈ ਕੇ ਬੰਦਾ ਲਾ ਕੇ ਇਹਨਾਂ ਨਾਲ ਗੱਲ ਕਰੀਏ ਵਾਲੀਆ ਸਾਹਿਬ ਪਿੱਛੇ ਹਟ ਜਾ ਮੈਂ ਇਹਨਾਂ ਵਾਂ ਜਲਦ ਕਰ ਰਹੇ ਹੋ ਨਹੀਂ ਡੀਐਸਪੀ ਸਾਹਿਬ ਠੀਕ ਨਹੀਂ ਹੈ ਪਿੱਛੇ ਹਟ ਸਾਨੂੰ ਬੰਦਾ ਲਿਆਓ ਗੱਲ ਕਿਤੇ ਨਾ ਕਰੀਏ ਕਿਹ ਕਹਿੰਦੇ ਨਾ ਗੱਲ ਕਰੀਏ ਕੌਣ ਹੈ ਗੱਲ ਕਰਨ ਨੂੰ ਪਿੱਛੇ ਹਟ ਜਾ ਆਈ ਖਲੋਤੇ ਨਾ ਨਹੀਂ ਇਹ ਗੱਲ ਕਰਨੀ ਆ ਨਹੀਂ ਨਹੀਂ ਪਿੱਛੇ ਹਟ ਮੇਰੀ ਗੱਲ ਤੋਹੀ ਤਾਂ ਦਬਕੇ ਮਾਰਨ ਦੇ ਆਣ ਕੇ ਏ ਟਿੱਕ ਇਹਦਾ ਧੱਕੇ ਮਾਰਨੇ ਆਗੇ ਮੈਂ ਤਾਂ ਫੇਰ ਨਾ ਮੈਂ ਫੇਰ ਇਹਨਾਂ ਵਾਲੀਆ ਸਾਹਿਬ ਉਹ ਕਾਕਾ ਖਲੋ ਜਾ ਉਹ ਕਾਕਾ ਖਲੋ ਜਾ ਮੈਂ ਨਾ ਜੇ लाठी ਚਾਜ ਤਾਂ ਹੁਕਮ ਦਿੰਦੇ ਲੈ ਲਾ ਮਾਸ਼ਾ ਨਹੀਂ ਤੇ ਤੇ ਗਿਲਾ ਜੇ ਤੇਰੇ ਦੇ ਗਿਲਾ ਹਉ ਤੇ ਮੈਨੂੰ ਕਹਿ ਦੀ ਫੇਰ ਇਹਨੂੰ ਕਰੀਏ ਨਾ ਤੁਸੀਂ ਤੁਸੀਂ ਸਾਨੂੰ ਛਾਲ ਕਰਕੇ ਇਹ ਕੋ ਖਵੇਰ ਦੇ ਬਿਠਾਇਆ ਕਦੋਂ ਦੇ ਰਹੋ ਕਦੋਂ ਦੇ ਡਿੱਕਣ ਦੇ ਆ ਕਦੋਂ ਦੇ ਡਿੱਕਣ ਦੇ ਅਸੀਂ ਮੰਨਦਾ ਸਾਡੀ ਯਾਰ ਤੁਸੀਂ ਜਵਾਬ ਦੇ ਦਿਓ ਵੀ ਨਹੀਂ ਮੰਨਦਾ ਮੁੱਖ ਮੰਤਰੀ ਆਹੋ ਵੀ ਐਸਾ ਬੈਠੇ ਟੁੱਟ ਗਿਆ ਬੈਠੇ ਰਹਿਣਾ ਸਾਰਾ ਦਿਨ ਬੇਲੇ ਆਏ ਘਰਾਂ ਨੱਲਾ ਬਣਾ ਦਾ ਜੀ ਉਹਨੂੰ ਉਹੀ ਸ਼ਾਉਂ ਕੇ ਸ਼ੰਭੂ ਵਾਲਾ ਵੀ ਮੈਂ ਲਾਠੀ ਚਾਰਟ ਕਰ ਲਿਆ ਹੁਣ ਗੱਠੇ ਆ ਕੇ ਗੱਲ ਕਰ ਲਾ ਡੀਸੀ ਰੱਬ ਟੁੱਟ ਗਿਆ ਉਹ ਤਾਂ ਸਾਨੂੰ ਆ ਕੇ ਦੱਸ ਦੇ ਕਿ ਕੀ ਹੋੜਾ ਵਾ ਵੀ ਭਾਈ ਇਹ ਤਾਂ ਨੇ ਵੀ ਦੱਸ ਦੋ ਵੀ ਜੇ ਨਹੀਂ ਮੰਨਦਾ ਤਾਂ ਵੀ ਦੱਸ ਦੋ ਹਾਂ ਠੀਕ ਆ ਜੇ ਨਹੀਂ ਮੰਨਦਾ ਤਾਂ ਵੀ ਦੱਸੋ ਤਾਂ ਸਹੀ ਵੀ ਸਾਡੀ ਨਹੀਂ ਮੰਦੀ ਆ ਉਹਦੀ ਕੀ ਗੱਲ ਹੀ ਆ ਇਹਨੂੰ ਸ਼ੇਅਰ ਕਰਿਓ ਜੀ ਦਾਲਾ ਸਾਹਿਬ ਬੋਲੋ ਜੈ ਦਾਲਾ ਜੱਲ ਕਿਸਾਨਾਂ ਮਜ਼ਦੂਰਾਂ ਦਾ ਇੱਕ ਜ਼ਿੰਦਾ ਪੀ ਕਰਾ ਚਾਰੀ ਕਰੋ ਚਾਰੀ ਕਰੋ ਪੀੜਤਾਂ ਦਾ ਪ੍ਰਤੀ ਔਕੇ ਦਾ 70000 ਰੁਪਇਆ ਮਾਗ ਜਾ ਰਹੇ ਆ ਇੱਥੇ ਆਇਆ ਹੋਇਆ ਜੀ ਆਇਆ ਭਗਵੰਤ ਮਾਨ ਸਾਹਿਬ ਜਿੱਥੇ ਹੜ ਪੀੜਤਾਂ ਲਈ ਮਾਗ ਜਾ ਰਹੇ ਨੇ ਆ ਜਿੰਦਾਬਾਦ ਜਿੰਦਾਬਾਦ ਜਿਵੇਂ ਪਖਾਰੀਆਂ ਨੂੰ ਭੀਖ ਦੇਈ ਵੀ ਇਸ ਤਰੀਕੇ ਨਾਲ ਹੋੜ ਲਾ ਲਾ ਕੇ ਦੱਸ ਰਹੇ ਆ ਇਹਦਰਾ ਹਸਾਨ ਕਰ ਰਹੇ ਨੇ ਸਰਕਾਰ ਕਰ ਕਿਸਾਨਾਂ ਨਾਲ ਚਾਲਾਂ ਨਾਲ ਪੂਰਤ ਪ੍ਰਚਾਰ ਨੂੰ ਮਰਦਾਬਾਦ ਮਰਦਾਬਾਦ ਕਿਸਾਨਾਂ ਨਾਲ ਖੇਲ ਕਰਨਾ ਹੈ ਪੁੰਨ ਸਸਤੀ ਟੀਆਈਜੀ ਮਰਦਾਬਾਦ ਮਰਦਾਬਾਦ ਵਰਤਮਾਨ ਸਰਕਾਰ ਨਿਰਦੇਤ ਮਰਦਾਬਾਦ ਮਰਦਾਬਾਦ ਘੱਟੇ ਹਿੱਦਰਾ ਤੋਂ 70000 ਰੁਪਇਆ ਦਾ ਚਾਰੀ ਕਰੇ ਚਾਰੀ ਕਰੋ ਚਾਰੀ ਕਰੋ ਰਹਾਗੇ ਨਾ ਮਜ਼ਦੂਰਾਂ ਨਾਲ ਚੱਲ ਕੇ ਲਾਤੀ ਸੁਪਰ ਸ਼ਾਪਸ ਪੜਾ ਮੇਰਾ ਆ ਚਲੋ ਕੋਈ ਚਲੇ ਜੀ ਆ ਭਾਈ ਟੋਗਰ ਸਿੰਘ ਜੀ ਲੋਪੋ ਕੇ ਤੋਂ ਸਾਡਾ ਮੋਬਾਈਲ ਤਾਂ ਇਹਦਾ ਮੋਬਾਈਲ ਕਿਥੋਂ ਭਰਾ ਮਲਾਜਮ ਨੇ ਕੱਢਿਆ ਕਿਰਪਾ ਕਰਕੇ ਦੇ ਦਿਓ ਉਹਦੇ ਕੱਪੜੇ ਵੀ ਪਾੜਿਆ ਮੋਬਾਈਲ ਵੀ ਕੱਢ ਲਿਆ ਵਾ ਵੀ ਨਹੀਂ ਚੰਦੇ ਤੀ ਇਹ ਬਲੇਮ ਤੁਹਾਡੇ ਤੇ ਲੱਗੇ ਜਦੋਂ ਅਸੀਂ ਜਾਣਾ ਹੀ ਫਿਰ ਪੁਲਿਸ ਵਾਲੇ ਅਫਸਰ ਨੇ ਪੁਲਸਾਲੀ ਕਰਨੀ ਹੁੰਦੀ ਹੈ ਪਹਿਲੇ ਬੱਜੇ ਬਣਾ ਲੈ ਭਾਵੇਂ ਤੂੰ ਜਦੋਂ ਅਸੀਂ ਜਾਈ ਜਾਣਾ ਭਾਵੇਂ ਕੱਟੇ ਕਰਾਂਦੇ ਰੇਤੀ ਕਰਦੇ ਹਾਂ ਸੋਪਰਾਓ ਚੰਗਾ ਨਾ ਸੁਣ ਮੁਝੇ ਆ ਜਾਓ ਆ ਭਾਈ ਇੱਥੇ ਮੇਰੀ ਸੁਣਦਾ ਹੁਣ 850 ਰੁਪਈਆ ਪ੍ਰਸ਼ਾਸਨ ਦੇ ਨਾਲ ਮੈਂ ਕਹਿੰਦਾ ਮੈਂ ਕਹਿੰਦਾ ਵਾਲੀਆ ਸਾਹਿਬ ਅਰੇ ਵੀ ਟਾਈਮ ਹੈ ਪੁਰਾਣੇ ਬਣੇ ਅਸੀਂ ਜੇ ਕਿਹਾ ਤੇ ਮਾਰ ਕੇ ਚੱਲ ਜਾਈਂ ਤੂੰ ਮਾਰਨਾ ਤੇ ਪਿੱਛੇ ਹਟ ਜਾ ਨਹੀਂ ਪਿਆਰ ਨਾਲ ਨਹੀਂ ਪਿਆਰ ਨਾਲ ਫਿਰ ਕੋਈ ਤਰੀਕਾ ਥੋੜਾ ਹੈ ਕਿਹੜੇ ਬਣਾ ਬੈਠੇ ਅਸੀਂ ਬੈਠੇ ਅਸੀਂ ਬੈਠੇ ਬਣਦੇ ਆ ਅਸੀਂ ਬੈਠੇ ਕੋਈ ਨਹੀਂ ਨਹੀਂ ਮੈਨੂੰ ਤੁਹਾਨੂੰ ਨਹੀਂ ਪਤਾ ਮੇਰਾ ਪਿੱਛੇ ਆਜੋ ਤੁਹਾਨੂੰ ਨਹੀਂ ਪਤਾ ਮੇਰਾ ਅਸੀਂ ਜਾਵਾਂ ਇੱਥੇ ਆਏ ਆਹੀ ਪੱਠੇਵੜਾ ਨਹੀਂ ਆ ਗਏ ਉਹ ਜੀ ਮੈਂ ਮੈਂ ਕੀ ਆਖਿਆ ਵਾਲੀਆ ਸਾਹਿਬ ਪਿੱਛੇ ਚੋ ਨਹੀਂ ਦਿੰਦੇ ਤੁਹਾਨੂੰ ਵੀ ਨਹੀਂ ਪਛਾਣ ਨਹੀਂ ਤੁਸੀਂ ਇੱਥੇ ਰੁਕ ਜਾਓ ਨਹੀਂ ਕਹਿੰਦਾ ਹੀ ਰੁਕ ਜਾਓ ਡੀਐਸਪੀ ਸਾਹਿਬ ਐਸਐਸਪੀ ਸਾਹਿਬ ਨੂੰ ਦੱਸੋ ਇਹਨਾਂ ਨੂੰ ਅਸੀਂ ਖੁੱਦੂ ਨਹੀਂ ਆ ਗਏ ਆਰੇ ਮੁੰਡੇ ਪਿੱਛੇ ਆ ਨਾ ਮੈਂ ਖੁੱਲੇ ਖੁੱਲੇ ਮੈਂ ਨਾ ਪਿੱਛੇ ਹਟ ਜਾ ਪਿੱਛੇ ਆ ਖੁੱਲੇ ਆ ਸਾਡੇ ਵੇਖ ਨਹੀਂ ਦੱਸ ਸਕੀ ਅਸੀਂ ਅਸੀਂ ਕਹਿੰਦੇ ਰੁਕ ਲੋ ਇਹ ਨਿਸ਼ਚੈ ਕਰਦੇ ਹੋ ਨਹੀਂ ਇਹ ਅਜਨਾਲਾ ਗਲਤ ਗਲਤ ਆ ਇਹ ਨਿਸ਼ਚੈ ਇਹ ਗਲਤ ਸ ਮੈਨੇ ਪਿੱਛੇ ਹਟ ਜਾ ਤੂੰ ਸਭੂ ਜਾਣਦਾ ਸੀ ਮੈਂ ਬਾਲੀਆ ਸਾਹਿਬ ਪਹਿਲੀ ਵਾਰ ਮੈਚ ਪਿਆ ਮੈਨੇ ਪਿੱਛੇ ਹਟ ਜਾ ਨਹੀਂ ਅਹੀ ਅੱਗੇ ਵਾਲੇ ਚਲੋ ਫਿਰ ਫਿਰ ਪਿੱਛੇ ਚੱਲ ਜਾ ਚੱਲ ਜਾ ਪਿੱਛੇ ਫਿਰ ਇਹ ਕਿਹਾਗਾ ਉਹ ਕਾਕਾ ਸਾਡੀ ਜਿਹੜਾ ਪਿੱਛੇ ਆ ਜਾ ਪੂਰੇ ਪਿਛਾਓ ਭਗਵਾਨ ਤਮਾਨ ਭਗਵਾਨ ਤਮਾਨ ਸਰਕਾਰ ਇਸ ਟਾਈਮ ਦੇ ਤੱਕ ਤੂੰ ਬੈਠ ਸਾਈਂ ਕਾਣ ਜਾਣ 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 ਜੱਟ ਨੂੰ ਮੈਂ ਕਹਤਾ ਬੈਠੇ ਵੇਣਾ ਟਾੜੀ ਪਿੱਛੇ ਹਟ ਜਾ ਪਿੱਛੇ ਲੈ ਕੇ ਬੰਦਾ ਲਾ ਕੇ ਤੇ ਨਾ ਗੱਲ ਕਰੀਏ ਵਾਲੀਆ ਸਾਹਿਬ ਪਿੱਛੇ ਹਟ ਜਾ ਮੈਂ ਇਨਾਵਾ ਗਲਤ ਕਰ ਰਹੇ ਹੋ 90 ਐਸਪੀ ਸਾਹਿਬ ਠੀਕ ਨਹੀਂ ਹੈ ਪਿੱਛੇ ਹਟ ਸਾਨੂੰ ਬੰਦਾ ਲਿਆਓ ਗੱਲ ਕਿਤੇ ਨਾ ਕਰੀਏ ਕਿਰਕੇ ਤੇ ਨਾ ਗੱਲ ਕਰੀਏ ਕੌਣ ਹੈ ਗੱਲ ਕਰਨ ਨੂੰ ਪਿੱਛੇ ਹਟ ਜਾ ਅਸੀਂ ਖਲੋਤੇ ਨਾ ਨਹੀਂ ਇਹ ਗੱਲ ਕਰਨੀ ਹੈ ਨਹੀਂ ਨਹੀਂ ਪਿੱਛੇ ਹਟ ਤੜੀ ਗੱਲ ਹੈ ਤੁਸੀਂ ਤਾਂ ਦਬਕੇ ਮਾਰਨ ਦੇ ਆਣ ਕੇ ਓਏ ਤੀ ਉਹ ਤਾਂ ਤੱਕੇ ਮਾਰ ਲੈ ਆ ਕੇ ਮੈਂ ਤਾਂ ਫੇਰ ਨਾ ਮੈਂ ਫੇਰ ਇਹਨਾਂ ਵਾਲੀਆ ਸਾਹਿਬ ਉਹ ਕਾਕਾ ਖਲੋ ਜਾ ਉਹ ਕਾਕਾ ਖਲੋ ਜਾ ਮੈਂ ਨਾ ਜੇ लाठी ਚਾਹ ਤਾਂ ਹੁਕਮ ਦਿੰਦੇ ਲੈ ਲਾ ਮਾਸ਼ਾ ਨਹੀਂ ਤੇ ਤੇ ਗਿਲਾ ਤੇ ਲੈ ਲਾ ਜੇ ਤੇਰੇ ਤੇ ਗਿਲਾ ਹੋਊ ਤੇ ਮੈਨੂੰ ਕਹਿ ਤੂੰ ਫੇਰ ਇਹਨੂੰ ਕਰੀਏ ਨਾ ਤੁਸੀਂ ਤੁਸੀਂ ਸਾਨੂੰ ਛਾਲ ਕਰਕੇ ਇਹ ਕੋ ਖਵੇਰ ਦੇ ਬਿਠਾਇਆ ਕਦੋਂ ਦੇ ਕਦੋਂ ਦੇ ਟੀਕਣ ਦੇ ਕਦੋਂ ਦੇ ਟੀਕਣ ਦੇ ਅਸੀਂ ਮੰਨਦਾ ਸਾਡੀ ਯਾਰ ਵੀ ਜਵਾਬ ਦੇ ਦੋ ਵੀ ਨਹੀਂ ਮੰਨਦਾ ਮੁੱਖ ਮੰਤਰੀ ਆਹੋ ਬੈਠੇ ਰਹਿਣਾ ਸਾਰਾ ਦਿਨ ਬੇਲੇ ਆਏ ਘਰਾਂ ਕੱਲਾ ਬਣਾਦਾ ਡੀਆਈਜੀ ਵੀ ਉਹਨੂੰ ਉਹੀ ਸ਼ੌਂਕਿਆ ਸ਼ੰਭੂ ਵਾਲਾ ਵੀ ਮੈਂ ਲਾਠੀ ਚੜਤ ਕਰ ਲਿਆ ਉਹਨਾਂ ਕੋ ਇੱਥੇ ਆ ਕੇ ਗੱਲ ਕਰ ਲਾ ਡੀਸੀ ਔਰ ਰੱਬ ਤੋਂ ਡਿੱਗੀ ਆ ਉਹਨਾਂ ਤੋਂ ਸਾਨੂੰ ਆ ਕੇ ਦੱਸ ਦੇ ਕਿ ਕੀ ਹੋੜਾ ਵਾ ਵੀ ਭਾਈ ਹੀ ਤਾਂ ਨਹੀਂ ਵੀ ਦੱਸ ਦੋ ਵੀ ਜੇ ਨਹੀਂ ਮੰਨਦਾ ਤਾਂ ਵੀ ਦੱਸ ਦੋ ਹਾਂ ਠੀਕ ਆ ਜੇ ਨਹੀਂ ਮੰਨਦਾ ਤਾਂ ਵੀ ਦੱਸੋ ਨਾ ਸਹੀ ਵੀ ਸਾਡੀ ਨਹੀਂ ਮੰਦੀ ਆ ਉਹਦੀ ਕੀ ਗੱਲ ਸੀ ਹਾਂ ਇਹਨੂੰ ਸ਼ੇਅਰ ਕਰਿਓ ਜੀ ਦਾੜਾ ਸਾਹਿਬ ਬੋਲੋ ਜੈ ਦਾੜਾ ਚੱਲ ਕਿਸਾਨਾਂ ਮਧੂਰਾਂ ਦਾ ਇੱਕ ਜਿੰਦਾ ਰਹੀ ਕਰੋ ਚਾਰੀ ਕਰੋ ਚਾਰੀ ਕਰੋ ਪੀੜਤਾਂ ਦਾ ప్రతి ਇੱਕ ਨੂੰ 70000 ਰੁਪਏ ਮਾੜਿਆ ਆਏ ਆ ਜੀ ਆਇਆ ਭਗਵੰਤ ਮਾਨ ਸਾਹਿਬ ਜਿੱਥੇ ਹਰ ਪੀੜਤਾਂ ਲਈ ਮਾੜ ਜਾਵਣ ਡਣਾ ਆਏ ਆ ਜਿੰਦਾਬਾਦ ਜਿੰਦਾਬਾਦ ਜਿਵੇਂ ਪੁਖਾਰੀਆਂ ਨੂੰ ਭੀਖ ਦੇਈ ਵੀ ਇਸ ਤਰੀਕੇ ਨਾਲ ਹੋਰ ਨਾ ਲਾ ਕੇ ਦੱਸ ਰਹੇ ਆ ਜਿਹੜਾ ਸਾਲ ਕਰ ਰਹੇ ਨੇ ਸਰਕਾਰ ਕਰਨ ਕਿਸਾਨਾਂ ਨਾਲ ਚਾਲਣਾ ਪੁੱਸ ਪਰਛਾਤੇ ਮਰਦਾਬਾਦ ਮਰਦਾਬਾਦ ਕਿਸਾਨਾਂ ਨਾਲ ਕੱਲ ਕਰਮਾ ਲੈ 250 ਟੀ.ਆਈ.ਟੀ ਮਰਦਾਬਾਦ ਮਰਦਾਬਾਦ ਵਰਤਮਾਨ ਸਰਕਾਰ I'm going turn it up. ਚਲੋ ਪੋਟ ਖੜਿਆ ਘਟਿਆ ਲੀੜੇ ਪੜਿਆ ਮੇਰਾ ਚਲੋ ਪਾਈ ਨਛੇ ਜੀ ਮੈਂ ਪਾਈ ਟੋਗਾ ਸਿੰਘ ਜੀ ਲੋਪੋ ਕੇ ਤੋਂ ਸਾਡਾ ਮੋਬਾਈਲ ਸਤਾਣ ਆ ਉਹਦਾ ਮੋਬਾਈਲ ਕਿਥੋਂ ਭਰਾ ਮਲਾਜਮ ਨੇ ਗੱਡਿਆ ਕਿਰਪਾ ਕਰਕੇ ਉਹ ਦੇ ਦਿਓ ਉਹਦੇ ਕੱਪੜੇ ਵੀ ਪਾੜੇ ਆ ਮੋਬਾਈਲ ਵੀ ਕੱਢ ਲਿਆ ਵਾ ਵੀ ਨਹੀਂ ਚੰਦੇ ਪੀ ਇਹ ਬਲੇਮ ਤੁਹਾਡੇ ਤੇ ਲੱਗੇ ਜਦੋਂ ਅਸੀਂ ਜਾਣਾ ਹੀ ਫਿਰ ਪੁਲਸਾਰੇ ਅਫਸਰ ਨੇ ਪੁਲਸਾਲੀ ਕਰਨੀ ਹੁੰਦੀ ਹੈ ਭਾਵੇਂ ਤੁਸੀਂ ਜਦੋਂ ਅਸੀਂ ਨਹੀਂ ਜਾਣਾ ਭਾਵੇਂ ਕੱਚੇ ਕਰਾਂਦੇ ਰੇਤੀ ਕਰਦੇ ਹਾਂ ਉਤਰਾਓ ਕੱਢਣਾ ਛੱਡ ਪਿੱਛੇ ਆ ਜਾ ਆ ਭਾਈ ਇੱਥੇ ਮੇਰੀ ਸੁਣ ਰਹਿਣ 850 ਰੁਪਈਆ ਪ੍ਰਸ਼ਾਸਨ ਦੇ ਨਾਲ ਮੈਂ ਕਹਿੰਦਾ ਮੈਂ ਕਹਿੰਦਾ ਵਾਲੀਆ ਸਾਹਿਬ ਅਜੇ ਵੀ ਟਾਈਮ ਹੈ ਪੁਰਾਣੇ ਬਣੇ ਅਸੀਂ ਜੇ ਕਿਹਾ ਤੇ ਵੰਗਾਰ ਕੇ ਚੱਲ ਜਾਈਂ ਤੂੰ ਮਾਰਨਾ ਤੇ ਪਿੱਛੇ ਆ ਜਾ ਨਹੀਂ ਪਿਆਰ ਨਾਲ ਫਿਰ ਕੋਈ ਤਰੀਕਾ ਥੜਾ ਆ ਜਾ ਕਿਹੜੇ ਬਣਾ ਦੋ